ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਾਬਾ ਸੇਵਾਜੀਤ ਸਿੰਘ ਵੱਲੋਂ ਐਂਡ ਸਾਡੇ ਸਾਰਿਆਂ ਵੱਲੋਂ ਬਹੁਤ-ਬਹੁਤ ਤੁਹਾਨੂੰ ਮੁਬਾਰਕਬਾਦ ਦਿੰਦਾ, ਤੁਹਾਨੂੰ welcome ਕਰਦਾ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ। ਤੇ ਅੱਜ ਦਾ ਮੇਨ ਮੁੱਦਾ ਇਹ ਹੈਗਾ ਕਿ ਸਾਡੇ ਐਨਡੀਏ ਦਾ ਰਿਜ਼ਲਟ ਆਇਆ ਹੈਗਾ ਪਰਸੋਂ, ਉਹਦੇ ਵਿੱਚ ਸਾਡੇ 14 ਬੱਚੇ ਨੇ ਐਨਡੀਏ ਰਿਟਨ ਕਲੀਅਰ ਕੀਤਾ ਹੈਗਾ। ਤੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੀ National Defence Academy Science and Institute ਜਿਹੜੀ ਇੱਥੇ ਖੋਲ੍ਹਿਆ ਗਿਆ ਸੀਗਾ ਬਾਬਾ ਸੇਵਾ ਸਿੰਘ ਜੀ ਵੱਲੋਂ, ਉਹ 2015 'ਚ ਅਸੀਂ ਸ਼ੁਰੂ ਕੀਤਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਇੱਥੇ ਬੱਚੇ ਰੱਖੀਦੇ ਹੈਗੇ, 11ਵੀਂ 12ਵੀਂ ਉਹਨਾਂ ਨੂੰ ਪੜ੍ਹਾਈ ਕਰਾਈਦੀ ਹੈਗੀ, ਨਾਲ ਹੀ ਉਹਨਾਂ ਨੂੰ ਕੋਚਿੰਗ ਤੇ ਟ੍ਰੇਨਿੰਗ ਦੇਈਦੀ ਹੈ, ਤਾਂ ਜੋ ਕਿ ਉਹ ਨੈਸ਼ਨਲ ਡਿਫੈਂਸ ਅਕੈਡਮੀ ਵਿੱਚ as an officer Army, Air Force, Navy ਵਿੱਚ ਜਾ ਸਕਣ। ਇੱਥੇ ਬੋਰਡਿੰਗ ਫੈਸਿਲਿਟੀ ਹੈਗੀ ਹੈ ਬਹੁਤ ਵਧੀਆ, ਨਾਲ ਹੀ ਕਲਾਸਿਸ ਹੈਗੀਆਂ ਨੇ। ਤੇ ਦਿਨੇਸ਼ ਗੁਪਤਾ ਜੀ ਦੀ ਜਿਹੜੀ ਹੈਗੀ ਹੈ ਫੈਕਲਟੀ ਚੰਡੀਗੜ੍ਹ ਤੋਂ ਹੈਗੀ, ਜਿਹੜੀ ਕਿ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੀ ਹੈ ਬੱਚਿਆਂ ਨੂੰ। ਅਸੀਂ ਹਰ ਸਾਲ 50 ਬੱਚੇ ਰੱਖੀਦੇ ਹੈਗੇ ਜਿਹੜੇ ਕਿ ਮੈਰਿਟ ਬੇਸ ਤੇ, ਉਹ ਕਿਸੇ ਵੀ ਧਰਮ ਦੇ ਹੋ ਸਕਦੇ ਆ। ਉਹਦੇ ਵਿੱਚ ਪਹਿਲਾਂ ਅਸੀਂ ਰਿਟਨ ਐਗਜ਼ਾਮ ਲਈਦਾ ਹੈਗਾ, ਉਹਦੇ ਵਿੱਚ ਬੱਚਿਆਂ ਦੀ ਇੰਟਰਵਿਊ ਹੁੰਦੀ ਹੈ, ਫਿਰ ਉਹਨਾਂ ਦਾ ਸਾਈਕੋਲੋਜੀਕਲ ਟੈਸਟ ਹੁੰਦਾ ਤੇ ਜਿਹੜੀ ਮੈਰਿਟ ਲਿਸਟ ਬਣਦੀ ਹੈ, ਅਸੀਂ ਪਹਿਲੇ 50 ਬੱਚੇ ਇੱਥੇ ਰੱਖ ਲਈਦੇ ਹੈਗੇ ਤੇ ਉਹਨਾਂ ਨੂੰ ਫਿਰ 2 ਸਾਲ ਇੱਥੇ ਬੋਰਡਿੰਗ ਵਿੱਚ ਰੱਖ ਕੇ ਨਾਲ ਹੀ ਉਹਨਾਂ ਦੀ 11ਵੀਂ 12ਵੀਂ ਦੀ ਪੜ੍ਹਾਈ ਕਰਾਈਦੀ ਹੈ ਸੀਬੀਐਸਈ ਬੇਸਡ, ਤੇ ਨਾਲ ਹੀ ਉਹਨਾਂ ਨੂੰ ਐਨਡੀਏ ਦੀ ਕੋਚਿੰਗ ਦੇਈਦੀ ਹੈ ਤਾਂ ਜੋ ਕਿ ਨੈਸ਼ਨਲ ਡਿਫੈਂਸ ਅਕੈਡਮੀ ਜੁਆਇਨ ਕਰ ਸਕਣ ਤੇ ਬਾਅਦ ਵਿੱਚ ਉਹ ਆਫਸਰਸ ਬਣ ਸਕਣ। ਤੇ ਤੁਹਾਡੀ ਇਨਫੋਰਮੇਸ਼ਨ ਵਾਸਤੇ ਹੁਣ ਤੱਕ ਸਾਡੇ 24 ਬੱਚੇ ਨੈਸ਼ਨਲ ਡਿਫੈਂਸ ਅਕੈਡਮੀ ਜੁਆਇਨ ਕਰ ਚੁੱਕੇ ਆ। ਕੁਝ ਉਹਨਾਂ ਵਿੱਚੋਂ ਅਫਸਰ ਬਣ ਚੁੱਕੇ ਆ ਏਅਰ ਫੋਰਸ, ਨੇਵੀ, ਆਰਮੀ ਦੇ ਵਿੱਚ, ਤੇ ਕੁਝ ਬੱਚੇ ਟ੍ਰੇਨਿੰਗ ਕਰ ਰਹੇ ਹੈਗੇ। ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਖੁਸ਼ੀ ਹੈ, ਕਿਉਂਕਿ ਇਸ ਸਾਲ ਸਾਡੇ ਜਿਹੜੇ ਬੱਚਿਆਂ ਦਾ ਰਿਜ਼ਲਟ ਹੈ ਬਹੁਤ ਵਧੀਆ ਆਇਆ। ਕੋਈ ਸਾਡੇ 14 ਬੱਚੇ ਨੇ ਐਨਡੀਏ ਰਿਟਨ ਐਗਜ਼ਾਮੀਨੇਸ਼ਨ ਕਲੀਅਰ ਕੀਤਾ ਹੈਗਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਨੈਸ਼ਨਲ ਡਿਫੈਂਸ ਅਕੈਡਮੀ ਦਾ ਐਗਜ਼ਾਮੀਨੇਸ਼ਨ ਹੈ, ਉਹਦੇ ਵਿੱਚ ਕਮ ਸੇ ਕਮ 6 ਤੋਂ 7 ਲੱਖ ਪੂਰੇ ਆਲ ਓਵਰ ਇੰਡੀਆ ਦੇ ਬੱਚੇ ਅਪੀਅਰ ਹੁੰਦੇ ਆ, ਤੇ ਉਹਦੇ ਵਿੱਚੋਂ 3 ਜਾਂ 4 ਹਜ਼ਾਰ ਬੱਚੇ ਹੀ ਰਿਟਨ ਐਗਜ਼ਾਮੀਨੇਸ਼ਨ ਕਲੀਅਰ ਕਰਦੇ ਆ, ਜਿਹਦੇ ਵਿੱਚੋਂ ਸਾਡੇ ਇਹ ਨਿਸ਼ਾਨੇ ਸਿੱਖੀ ਦੇ ਬੱਚੇ 14 ਬੱਚੇ ਐਗਜ਼ਾਮ ਕਲੀਅਰ ਕਰ ਚੁੱਕੇ ਆ। ਉਹਨਾਂ ਵਿੱਚ 13 ਲੜਕੇ ਆ ਤੇ ਇੱਕ ਲੜਕੀ ਹੈ। ਤੇ ਨਾਲ ਹੀ ਜਿਹੜਾ ਕੰਬਾਈਨਡ ਡਿਫੈਂਸ ਸਰਵਿਸਿਜ਼, ਜਿੱਥੇ ਕਿ ਸਿੱਧੀ ਗ੍ਰੈਜੂਏਸ਼ਨ ਤੋਂ ਬਾਅਦ ਬੱਚੇ ਜਾਂਦੇ ਆ ਡਿਫੈਂਸ ਅਫਸਰ ਬਣਨ ਵਾਸਤੇ, ਸਾਡੀ ਇੱਕ ਬੱਚੀ ਨੇ ਉਹ ਵੀ ਐਗਜ਼ਾਮ ਕਲੀਅਰ ਕੀਤਾ ਹੈ। ਤੇ ਸਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਜਿਹੜਾ ਰਿਜ਼ਲਟ ਹੈਗਾ ਹੁਣ ਇਹ ਬੱਚਿਆਂ ਦੀ ਬਹੁਤ ਮਿਹਨਤ ਦਾ ਨਤੀਜਾ ਹੈਗਾ। ਉਹਨਾਂ ਨੇ ਬਹੁਤ ਡੈਡੀਕੇਸ਼ਨ ਔਰ ਮਿਹਨਤ ਕੀਤੀ ਹੈ, ਬਹੁਤ ਕਮਿਟਮੈਂਟ। ਪਿਛਲੇ 15-20 ਦਿਨਾਂ ਤੋਂ, ਮਤਲਬ ਕਿ ਪਿਛਲੇ ਸਾਲ ਤੋਂ ਹੀ ਉਹ ਕਾਫੀ ਪੜ੍ਹਾਈ ਕਰ ਰਹੇ ਸੀਗੇ। ਇਹਦਾ ਐਗਜ਼ਾਮੀਨੇਸ਼ਨ ਇੰਨਾ ਟਫ ਹੁੰਦਾ ਤੇ ਇਹਨਾਂ ਨੇ ਐਗਜ਼ਾਮੀਨੇਸ਼ਨ ਪਾਸ ਕੀਤਾ ਹੈਗਾ। ਤੇ ਇੱਥੇ ਹਰ ਤਰ੍ਹਾਂ ਦੀ ਬਾਬਾ ਸੇਵਾ ਸਿੰਘ ਜੀ ਵੱਲੋਂ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਗਈਆਂ ਨੇ। ਨੈਸ਼ਨਲ ਡਿਫੈਂਸ ਅਕੈਡਮੀ ਦੀ ਜੋ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹਦੇ ਵਾਸਤੇ, ਉਹਨਾਂ ਦੀ ਪੜ੍ਹਾਈ ਵਾਸਤੇ, ਉਹਨਾਂ ਦੀ ਕੋਚਿੰਗ ਵਾਸਤੇ, ਜਿਵੇਂ ਕਿ ਕਲਾਸਰੂਮ ਹੈ, ਹਰ ਤਰ੍ਹਾਂ ਦੇ ਆਬਸਟੀਕਲ ਕੋਰਸ ਆ, ਬਾਕੀ ਵੀ ਜਿੰਨੀ ਟ੍ਰੇਨਿੰਗ ਹੈ ਉਹਦੇ ਵਾਸਤੇ ਪੂਰੀ ਫੈਕਲਟੀ ਹੈਗੀ ਤੇ ਉਹਨਾਂ ਨੂੰ ਟ੍ਰੇਨਿੰਗ ਦਿੰਦੀ ਹੈਗੀ।
ਤੇ ਅਸੀਂ ਹੁਣ ਇਹਨਾਂ ਨੂੰ, ਬੱਚਿਆਂ ਨੂੰ ਮੈਂ ਸ਼ਾਬਾਸ਼ੀ ਦਿੰਦਾ ਹਾਂ, ਕਿਉਂਕਿ ਮੈਂ ਡਾਇਰੈਕਟਰ ਹਾਂ ਇਸ ਅਕੈਡਮੀ ਦਾ, ਤੇ ਇਹਨਾਂ ਨੇ ਰਿਟਨ ਐਗਜ਼ਾਮੀਨੇਸ਼ਨ ਪਾਸ ਕਰ ਲਿਆ ਹੈਗਾ, ਪਰ ਉਹ ਪਹਿਲਾ ਪੜਾਅ ਹੈਗਾ। ਦੂਸਰਾ ਪੜਾਅ ਜਿਹੜਾ ਹੈਗਾ ਹੋਰ ਡਿਫੀਕਲਟ ਹੈਗਾ, ਉਹ ਹੈਗਾ ਐਸਐਸਬੀ ਇੰਟਰਵਿਊ। ਤੇ ਮੈਨੂੰ ਪਤਾ ਹੈ, ਮੈਨੂੰ ਭਰੋਸਾ ਹੈ ਕਿ ਸਾਡੇ ਬੱਚੇ ਉਹਦੇ ਵਿੱਚ ਵੀ ਚੰਗੀ ਕਾਮਯਾਬੀ ਹਾਸਲ ਕਰਨਗੇ ਤੇ ਆਪਣੀ ਐਸਐਸਬੀ ਕਲੀਅਰ ਕਰਨਗੇ ਤੇ ਨੈਸ਼ਨਲ ਡਿਫੈਂਸ ਅਕੈਡਮੀ ਜੁਆਇਨ ਕਰਨਗੇ। Thank you.
Sir, ਹੋਰ ਇੱਥੇ ਕਿਹੜੇ ਕਿਹੜੇ ਕੋਰਸਸ ਆਪਣੇ ਚੱਲਦੇ ਪਏ ਆ, ਜਿਹੜੇ ਕਿ ਵਿਦਿਆਰਥੀ ਜਿਹੜੇ ਬਾਹਰੋਂ ਆਣ ਕੇ ਇੱਥੇ ਕਰ ਸਕਦੇ ਤੇ ਆਪਣਾ ਜਿਹੜਾ ਭਵਿੱਖ ਬਣਾ ਸਕਦੇ?
ਖਾਲਸਾ ਵਾਹਿਗੁਰੂ ਜੀ ਫਤਿਹ। ਇਹ ਜਨਰਲ ਸਾਹਿਬ ਨੇ ਬੜਾ ਵਿਸਤਾਰ ਨਾਲ ਔਰ ਐਨਡੀਏ ਬਾਰੇ ਆਪ ਜੀ ਨੂੰ ਜਾਣਕਾਰੀ ਕੀਤੀ ਹੈ। ਬਾਕੀ ਹੋਰ ਇੱਥੇ 8 ਵਜੇ ਦਾ ਬਿਲਡਿੰਗ ਹੈ, ਮਤਲਬ ਇਹ 'ਚ ਇੱਕ ਦੇ ਵਿਦਿਆਲਾ ਚੱਲਦਾ ਐਮਏ ਗੁਰਮਤਿ ਦੀ ਨਾਲ 5 ਸਾਲ ਦਾ ਉਹਨਾਂ ਦਾ ਕੋਰਸ, ਭਾਈ ਵਰਿਆਮ ਸਿੰਘ ਉਹਨਾਂ ਦੀ ਦੇਖ ਰੇਖ ਰਹਿੰਦੇ, ਤਾਂ ਕਿ ਬੱਚੇ ਪਲੱਸ 2 ਤੋਂ ਬਾਅਦ ਉਹਨਾਂ ਨੂੰ 5 ਸਾਲ ਦਾ ਕੋਰਸ ਦਾ ਐਮਏ ਨਾਲ ਨਾਲ ਗੁਰਮਤਿ ਨਾਲ ਉਹਨਾਂ ਦੀ ਡਿਪਲੋਮਾ 5 ਸਾਲ ਦਾ, ਉਹ ਇੱਕ ਮਜਲਿਸ 'ਚ ਹੈ। ਉਹ ਇੱਕ ਉੱਥੇ ਲੜਕੀਆਂ ਦਾ ਜਿਹੜਾ ਟ੍ਰੇਨਿੰਗ ਦਿੱਤੀ ਜਾਂਦੀ ਆ, ਉਹ 'ਚ ਸਰਦਾਰ ਬਲਦੇਵ ਸਿੰਘ ਸੰਧੂ ਜੀ ਨੇ ਉਹਨਾਂ ਦੇ ਨਿਰਦੇਸ਼ਕ ਨੇ। ਉਹ ਹੁਣ ਤੱਕ 625 ਲੜਕੀ ਜਿਹੜੀ ਉਹ ਪੁਲਿਸ ਦੀ ਭਰਤੀ ਹੋ ਚੁੱਕੀ ਆ। ਇਸ ਤਰ੍ਹਾਂ ਜੇਈ ਨੀਟ ਦਾ ਹੈਗਾ, ਉੱਥੇ ਸਰਦਾਰ ਚੰਦੇਲ ਸਾਹਿਬ ਆਪਣੇ ਜਸਵੰਤ ਸਿੰਘ ਜੀ ਉਹਨਾਂ ਦੇ ਡਾਇਰੈਕਟਰ ਨੇ। ਉਹਨਾਂ ਦੀ ਲਗਭਗ IIT Bombay, IIT Roorkee ਜਾਂ ਐਨਆਈਟੀ ਥਾਪਰ ਕਾਲਜ ਉਹਨਾਂ 'ਚ ਦਾਖਲ ਰਹੇ ਨੇ। ਇਸ ਤਰ੍ਹਾਂ ਮਤਲਬ ਯੂਪੀਐਸਸੀ ਸ਼ੁਰੂ ਕੀਤਾ ਪਿਛਲੇ 3 ਕੁ ਸਾਲ ਤੋਂ ਪਹਿਲਾਂ, ਸਰਦਾਰ ਕਰਨੈਲ ਸਿੰਘ ਆਈਆਰਐਸ ਉਹਨਾਂ ਦੇ ਡਾਇਰੈਕਟਰ ਨੇ। ਸੋ ਇਸ ਤਰੀਕੇ ਨਾਲ ਹੋਰ ਵੀ ਇੱਥੇ ਮਤਲਬ ਕਈ ਕਾਰਜ ਹੋ ਰਹੇ ਨੇ, ਉਹ ਸਮੇਂ ਸਮੇਂ ਨਾਲ ਉਹਨਾਂ ਦੇ ਚੰਗੇ ਨਤੀਜੇ ਆਉਣ ਦੀਆਂ ਮਤਲਬ ਸੰਭਾਵਨਾ ਹੈ।
ਬਾਬਾ ਜੀ, ਇਹ ਜਿਹੜੇ ਵਿਦਿਆਰਥੀਆਂ ਨੇ ਜਿਹੜੀ ਪ੍ਰਾਪਤੀ ਹਾਸਲ ਕੀਤੀ ਆ, ਸੋ ਜਿੱਥੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ, ਸੰਸਥਾ ਦਾ ਨਾਂ ਰੋਸ਼ਨ ਕੀਤਾ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਗੁਰੂ ਦੀ ਕਿਰਪਾ ਹੁੰਦੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਕਾਲ ਕੇਰੀ ਭਈ ਜੀਤ ਮੇਰੀ। ਪਰਮੇਸ਼ਰ ਨੇ ਇਹਨਾਂ ਨੂੰ ਥਾਪੜਾ ਦਿੱਤਾ, ਇਹਨਾਂ ਮਿਹਨਤ ਕੀਤੀ, ਕਿਉਂਕਿ ਮਿਹਨਤ ਹਰ ਕੋਈ ਕਰਦਾ ਪਰ ਸਫਲਤਾ ਗੁਰੂ ਦੀ ਬਖਸ਼ਿਸ਼ ਦੁਆਰਾ ਹੁੰਦੀ ਆ। ਸੋ ਸਾਰੇ ਸਟਾਫ ਨੇ ਮਿਹਨਤ ਕਰਾਈ, ਮਾਤਾ ਪਿਤਾ ਨੇ ਸਹਿਯੋਗ ਦਿੱਤਾ, ਇੱਥੇ ਪ੍ਰਬੰਧਕਾਂ ਨੇ ਦਿੱਤਾ, ਬੱਚਿਆਂ ਨੇ ਕੀਤਾ। ਬਾਕੀ ਚਲੋ 50 ਬੱਚੇ ਸੀ, 50 ਚੋਂ 14 ਬੱਚੇ ਸਫਲ ਹੋਏ ਨੇ, 40 ਬੱਚੇ ਸੀਗੇ। ਸੋ ਕਾਫੀ ਯਤਨ ਹਰ ਕੋਈ ਕਰਦਾ ਪਰ ਗੁਰੂ ਦੀ ਕਿਰਪਾ ਦੇ ਨਾਲ ਸਫਲਤਾ ਹੁੰਦੀ ਆ। ਅਤੇ ਹੁਣ ਉਮੀਦ ਆ ਵੀ ਐਸਐਸਬੀ ਵਾਸਤੇ ਤਿਆਰੀ ਕਰਨਗੇ, ਆਉਣ ਵਾਲੇ ਸਮੇਂ 'ਚ ਮਿਹਰ ਕਰੇ ਉਹਦੇ 'ਚ ਸਫਲਤਾ ਇਹ ਹਾਸਲ ਕਰਨਗੇ।
ਬਾਬਾ ਜੀ, ਖਾਸ ਇਲਾਕੇ ਨੂੰ ਦੇਖਿਆ ਜਾਂਦਾ ਬੱਚਾ ਜਾਂ ਪੂਰੇ ਪੰਜਾਬ ਭਰ ਤੋਂ ਜਾਂ ਪੂਰੇ ਦੁਨੀਆ ਭਰ ਤੋਂ ਕਿਤੋਂ ਦਾ ਬੱਚਾ ਵੀ ਜਿਹੜਾ ਤੁਹਾਡੇ ਕੋਲ ਆ ਕੇ ਪੜ੍ਹ ਸਕਦਾ?
ਨਹੀਂ, ਕੋਈ ਦੁਨੀਆ ਭਰ ਤੋਂ, ਛੱਤੀਸਗੜ੍ਹ ਤੋਂ, ਐਮਪੀ ਤੋਂ, ਮਤਲਬ ਬਾਹਰ ਗਵਾਲੀਅਰ ਤੋਂ ਜਾਂ ਜੰਮੂ ਕਸ਼ਮੀਰ ਤੋਂ, ਜਿੱਥੋਂ ਬੱਚਾ ਮੈਰਿਟ ਬੇਸ 'ਤੇ ਲਿਆ ਜਾਂਦਾ ਬੱਚਾ, ਉਹ ਕੋਈ ਵੀ ਬੱਚਾ ਹੋਵੇ ਉਹਦੀ ਮੈਰਿਟ ਬਣਦੀ ਆ। ਕਿਉਂਕਿ ਜੇ 500-600 ਬੱਚਾ ਹੈ ਤਾਂ ਉੱਪਰਲੇ 50 ਬੱਚੇ ਆਪਾਂ ਉਹਦੇ ਮੈਰਿਟ ਬੇਸ 'ਤੇ ਇੰਟਰਵਿਊ ਲੈ ਕੇ ਰੱਖੀ ਦੇ, ਤਾਂ ਕਿ ਬੱਚਾ, ਕਿਉਂਕਿ ਸਖਤ ਬੜਾ ਮੁਕਾਬਲਾ, ਜਿਵੇਂ ਜਨਰਲ ਸਾਹਿਬ ਦੱਸਿਆ ਵੀ ਇੰਨੇ ਬੱਚਿਆਂ ਵਿੱਚੋਂ ਆਹ ਪਿਛਲੇ ਬੈਚ ਤੋਂ ਬੱਚੇ ਨਿਕਲ ਗਏ ਨੇ, ਉਦੋਂ ਆਪਣੇ ਸੱਤ ਬੱਚੇ ਸਫਲ ਹੋਏ ਸੀਗੇ। ਉਹਨਾਂ ਵਿੱਚੋਂ ਇੱਕ ਬੱਚਾ ਬਿਲਕੁਲ ਪੱਟੀ ਦੇ ਇਲਾਕੇ ਦਾ, ਸ਼ਹੀਦ ਪਿੰਡ ਆ, ਉਹਨੇ ਆਲ ਓਵਰ ਇੰਡੀਆ 'ਚੋਂ ਸੱਤਵਾਂ ਰੈਂਕ ਬੱਚੇ ਨੇ ਹਾਸਲ ਕੀਤਾ ਜੀ। ਹੁਣ ਕਿੱਡਾ ਮੁਕਾਬਲਾ, ਉੱਥੇ ਕਿੰਨੇ ਸੈਨਿਕ ਸਕੂਲ ਨੇ, ਕਿੰਨੇ ਜਨਰਲ ਬ੍ਰਿਗੇਡੀਅਰ, ਕਿੰਨੇ ਬੱਚੇ ਸਭ ਉਹ ਪ੍ਰੀ ਅਪੀਅਰ ਹੁੰਦੇ 'ਚ, ਉਹ 'ਚ ਇੱਕ ਪੇਂਡੂ ਬੱਚਾ, ਇੱਕ ਪਿੰਡ ਦਾ ਰਹਿਣ ਵਾਲਾ ਬੱਚਾ ਸਨ। ਸੋ ਇਹ ਗੁਰੂ ਦੀ ਕਿਰਪਾ, ਬਖਸ਼ਿਸ਼, ਰਹਿਮਤ ਇਹ ਹੁੰਦੀ ਹੈ। ਬੱਚਿਆਂ 'ਚ ਬਹੁਤ ਕੁਝ ਹੈਗਾ, ਮਤਲਬ ਗੁਣ ਹੈਗੇ, ਪਰ ਉਹਨੂੰ ਮੌਕਾ ਮਿਲ ਜੇ ਤਾਂ ਉਹ ਗੁਣ ਬਾਹਰ ਨਿਕਲ ਆਉਂਦਾ ਜੀ।
ਬਾਬਾ ਜੀ, ਨਵੇਂ ਬੈਚ ਦੀ ਸ਼ੁਰੂਆਤ ਕਦੋਂ ਹੋ ਰਹੀ ਹੈ ਇਸ ਵਾਰ?
ਉਹ ਅਗਲਾ ਦਸੰਬਰ ਵਿੱਚ ਰੱਖੀ ਆ, 15 ਦਸੰਬਰ ਨੂੰ ਉਹਨਾਂ ਦੀ ਲਿਖਤੀ ਟੈਸਟ ਅਤੇ ਨਾਲ ਹੁਣ ਰਜਿਸਟ੍ਰੇਸ਼ਨ ਹੋ ਗਈ ਸ਼ੁਰੂ, ਲਗਭਗ ਅਕਤੂਬਰ ਦੇ ਮਹੀਨੇ ਸ਼ੁਰੂ ਹੋਣੀ ਆ ਰਜਿਸਟ੍ਰੇਸ਼ਨ ਜੀ ਨਵੰਬਰ 'ਚ।
ਜੀ, ਧੰਨਵਾਦ।